ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਅੱਜ ਜਿਹੜੀ ਖਬਰ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ, ਉਹ ਪੇਸ਼ ਕਰਦੇ ਹੋਏ ਹਿਰਦਾ ਬਹੁਤ ਪੀੜ ਵਿੱਚ ਹੈ, ਬਹੁਤ ਦੁੱਖ ਵਿੱਚ ਹੈ, ਕਿਉਂਕਿ ਜਿਸ ਦੀ ਮੌਤ ਹੋਈ ਹੈ ਉਹ ਸਾਡੇ ਨਾਲ ਵੀ ਜੁੜਿਆ ਹੋਇਆ ਸੀ, ਸਾਡੇ ਵੀ ਭਰਾਵਾਂ ਵਰਗਾ ਸੀਗਾ। ਦੱਸ ਦਈਏ ਕਿ banga ਵਿਖੇ ਵਿਆਹ ਦੀਆਂ ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ। ਗਾਂਧੀ ਨਗਰ banga ਦੇ ਨੌਜਵਾਨ ਦੀ ਵਿਆਹ ਦੌਰਾਨ ਅਚਨਚੇਤ ਮੌਤ ਹੋ ਜਾਂਦੀ ਹੈ। ਸਥਾਨਕ ਮੁਕੰਦਪੁਰ ਰੋਡ ਤੇ ਸਥਿਤ ਮੈਰਿਜ ਪੈਲੇਸ ਬਜਾਜ ਰਿਜ਼ੋਰਟ ਵਿਖੇ ਜਦ ਵਿਆਹ ਦਾ ਸਮਾਗਮ ਚੱਲ ਰਿਹਾ ਸੀਗਾ, ਵਿਆਹ ਸਮੇਂ ਨਿਊ ਗਾਂਧੀ ਨਗਰ banga ਦੇ ਵਿਆਂਦੜ ਨੌਜਵਾਨ ਵਿਪਨ ਕੁਮਾਰ ਪੁੱਤਰ ਮੋਹਨ ਲਾਲ ਦੀ ਅਚਨਚੇਤ ਮੌਤ ਹੋ ਜਾਂਦੀ ਹੈ। ਇਹ ਮੰਦਭਾਗੀ ਘਟਨਾ ਉਦੋਂ ਵਾਪਰਦੀ ਹੈ ਜਦੋਂ ਮੈਰਿਜ ਪੈਲੇਸ ਵਿੱਚ ਜੈਮਾਲਾ ਦੀ ਰਸਮ ਚੱਲ ਰਹੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਲੜਕੇ ਦੀ ਮੌਤ ਹੋਈ ਹੈ ਵਿਪਨ ਦੀ, ਵਿਪਨ ਤਾਂ ਉਹਦਾ ਨਾਮ ਸੀ, ਲੇਕਿਨ ਵੀ ਆਈ ਪੀ ਵੀ ਕਈ ਵੇਲੇ ਕਹਿ ਦਿੰਦੇ ਸੀਗੇ, ਕਿਉਂਕਿ ਵਿਪਨ ਵੀ ਆਈ ਪੀ ਏ ਐਨ ਮੋਹਰੇ ਵੀ ਆਈ ਪੀ ਕਰਕੇ ਵੀ ਆਈ ਪੀ ਵੀ ਕਹਿ ਦਿੰਦੇ ਸੀਗੇ। ਤਾਂ ਵਿਪਨ ਨੂੰ ਪਹਿਲਾਂ ਘਬਰਾਹਟ ਮਹਿਸੂਸ ਹੁੰਦੀ ਹੈ, ਘਬਰਾਹਟ ਕਰਕੇ ਡੀਜੇ ਬੰਦ ਕਰਵਾਇਆ ਜਾਂਦਾ, ਲੇਕਿਨ ਥੋੜ੍ਹੇ ਸਮੇਂ ਬਾਅਦ ਫਿਰ ਤੋਂ ਡੀਜੇ ਚਲਾ ਦਿੱਤਾ ਜਾਂਦਾ ਹੈ। ਵਿਪਨ ਘਬਰਾਹਟ ਮਹਿਸੂਸ ਕਰਦਾ। ਸੀਸੀਟੀਵੀ ਫੁਟੇਜ ਤੁਸੀਂ ਦੇਖ ਪਾ ਰਹੇ ਹੋ, ਜਿਹੜੇ ਕੈਮਰਾਮੈਨ ਨੇ ਉਹ ਪੋਜ਼ ਬਣਾਉਣ ਲਈ ਆਖਦੇ ਆ। ਵਿਪਨ ਥੋੜ੍ਹਾ ਅਨਕੰਫਰਟੇਬਲ ਉੱਥੇ ਮਹਿਸੂਸ ਕਰਦਾ ਨਜ਼ਰ ਆ ਰਿਹਾ, ਪਰ ਚਿਹਰੇ ਤੇ ਸਮਾਈਲ ਰੱਖੀ ਹੋਈ ਹੈ ਤਾਂ ਜੋ ਆਏ ਹੋਏ ਗੈਸਟਾਂ ਨੂੰ ਜਿਹੜਾ ਅਣਜਾਣ ਜਿਹਾ ਨਾ ਲੱਗੇ, ਕਿਉਂਕਿ ਕਈ ਵਾਰੀ ਗੱਲਾਂ ਬਣ ਜਾਂਦੀਆਂ ਕਿ ਯਾਰ ਬੰਦਾ ਉਦਾਸ ਜਿਹਾ ਤਾਂ ਨਹੀਂ ਖੜਾ। ਤਾਂ ਵਿਪਨ ਆਪਣੇ ਵੱਲੋਂ ਚਿਹਰੇ ਤੇ ਸਮਾਈਲ ਰੱਖਦਾ ਹੈ, ਕੋਸ਼ਿਸ਼ ਕਰਦਾ ਹੈ ਕਿ ਪੂਰਾ ਆਪਣੇ ਵੱਲੋਂ ਹੰਡਰਡ ਪਰਸੈਂਟ ਦੇਵੇ, ਲੇਕਿਨ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਸਰੀਰ ਦੇ ਅੰਦਰ ਕੁਝ ਹੋਰ ਕਸ਼ਮਕਸ਼ ਚੱਲ ਰਹੀ ਸੀਗੀ। ਤਾਂ ਇੱਕਦਮ ਜਦੋਂ ਪੋਜ਼ ਦੇ ਰਿਹਾ ਹੁੰਦਾ ਹੈ, ਉਸ ਨੂੰ ਘਬਰਾਹਟ ਬਹੁਤ ਜ਼ਿਆਦਾ ਹੁੰਦੀ ਹੈ ਤੇ ਉਹ ਸਟਿਲ ਹੋ ਜਾਂਦਾ ਹੈ, ਸੋਫੇ ਤੇ ਡਿੱਗ ਜਾਂਦਾ। ਪੂਰਾ ਪਰਿਵਾਰ ਜਿਹੜਾ ਆ ਉਹ ਪੀੜਾ ਵਿੱਚ ਆ ਜਾਂਦਾ, ਹਫੜਾ ਦਫੜੀ ਮੱਚ ਜਾਂਦੀ ਹੈ ਕਿ ਹੋਇਆ ਕੀ। ਉੱਥੋਂ ਵਿਪਨ ਨੂੰ ਚੱਕ ਕੇ ਮੁਕੰਦਪੁਰ ਇੱਕ ਨਿੱਜੀ ਹਸਪਤਾਲ ਵਿਖੇ ਲਿਜਾਇਆ ਜਾਂਦਾ, ਜਿੱਥੇ ਉਸ ਨੂੰ ਮ੍ਰਿਤਕ ਕਰਾਰ ਕਰ ਦਿੱਤਾ ਜਾਂਦਾ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਹੈ, ਜਿਸ ਖਬਰ ਤੋਂ ਬਾਅਦ ਪੂਰੇ ਜ਼ਿਲ੍ਹੇ ਅੰਦਰ ਸੋਗ ਦੀ ਲਹਿਰ ਹੈ ਕਿ ਇਹ ਘਟਨਾ ਕਿਉਂ ਵਾਪਰੀ। ਔਰ ਦੱਸ ਦਈਏ, ਵਿਪਨ ਜਿਸਨੇ ਕਿ ਲਵਲੀ ਯੂਨੀਵਰਸਿਟੀ ਤੋਂ ਫਾਰਮੇਸੀ ਕੀਤੀ ਸੀਗੀ, ਸਾਡੇ ਨਾਲ ਹੀ ਹੁੰਦਾ ਸੀ, ਸਾਡਾ ਬਹੁਤ ਪਿਆਰਾ ਦੋਸਤ ਸੀ। ਦੋ ਹਜ਼ਾਰ ਬਾਰਾਂ 'ਚ ਉਹ ਅਮਰੀਕਾ ਜਾਂਦਾ ਹੈ, ਬਹੁਤ ਤਕੜਾ ਸੰਘਰਸ਼ ਕਰਦਾ ਜ਼ਿੰਦਗੀ ਵਿੱਚ, ਬਹੁਤ ਮਿਹਨਤ ਕਰਦਾ। ਅੱਜ ਉਸਦੇ ਕੋਲ ਇੱਕ ਮੁਕਾਮ ਸੀ, ਪੀ ਆਰ ਵੀ ਹਾਸਲ ਹੁੰਦੀ ਹੈ। ਬਜ਼ੁਰਗ ਮਾਪਿਓ ਨੂੰ ਵੀ ਲੱਗਦਾ ਹੈ ਕਿ ਜ਼ਿੰਦਗੀ ਇੱਕ ਟਰੈਕ ਤੇ ਆ ਜਾਏਗੀ, ਲੇਕਿਨ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਔਰ ਮਾਪਿਓ ਦਾ ਜਿਹੜਾ ਦੁੱਖ ਆ ਉਹ ਦੇਖਿਆ ਨਹੀਂ ਜਾਂਦਾ, ਪਿਤਾ ਦੀ ਜਿਹੜੀ ਪੀੜ ਹੈ ਉਹ ਦੇਖੀ ਨਹੀਂ ਜਾਂਦੀ। ਦੱਸਿਆ ਇਹ ਵੀ ਜਾ ਰਿਹਾ ਕਿ ਵਿਪਨ ਦੀ ਮੰਮੀ ਹੱਲੇ ਵੀ ਜਿਹੜਾ ਉਹਨਾਂ ਨੂੰ ਹੌਸਪੀਟਲਾਈਜ਼ ਕਰਵਾਉਣਾ ਪਿਆ, ਕਿਉਂਕਿ ਉਹਨਾਂ ਕੋਈ ਦੁੱਖ ਸਹਾਰੇ ਹੀ ਨਹੀਂ ਹੋ ਰਿਹਾ ਕਿ ਕਿੱਥੇ ਖੁਸ਼ੀਆਂ ਮਨਾਉਣੀਆਂ ਸੀ, ਕਿੱਥੇ ਪਾਣੀ ਵਾਰ ਕੇ ਪੁੱਤ ਤੋਂ ਪੀਣਾ ਸੀ, ਕਿੱਥੇ ਹੁਣ ਉਡੀਕ ਹੋ ਰਹੀ ਹੈ ਕਿ ਕਦ ਵਿਪਨ ਦੀ ਭੈਣ ਪਰਦੇਸ ਤੋਂ ਆਵੇਗੀ ਤੇ ਉਸ ਦੀ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਜਾਵੇਗਾ। ਤਾਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨੂੰ ਸਾਰਿਆਂ ਵੱਲੋਂ ਸਹਾਨੁਭੂਤੀ ਤਾਂ ਮਿਲ ਰਹੀ ਹੈ, ਸਾਰਿਆਂ ਵੱਲੋਂ ਦੁੱਖ ਦਾ ਪ੍ਰਗਟਾਵਾ ਤਾਂ ਕੀਤਾ ਜਾ ਰਿਹਾ, ਲੇਕਿਨ ਇਹ ਉਹੀ ਪਰਿਵਾਰ ਜਾਣਦਾ ਹੈ ਕਿ ਉਹਨਾਂ ਨੇ ਕੀ ਗਵਾ ਲਿਆ। ਇਹ ਉਹੀ ਪਰਿਵਾਰ ਜਾਣਦਾ ਹੈ ਕਿ ਉਹਨਾਂ ਦਾ ਹੀਰਾ ਜਿਹੜਾ ਆ ਉਹ ਕਿਤੇ ਖੁੱਸ ਗਿਆ, ਜਿਹਨੇ ਕਦੇ ਵੀ ਮੁੜ ਕੇ ਵਾਪਸ ਨਹੀਂ ਆਉਣਾ। ਬਹੁਤ ਅਫਸੋਸ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ।
ਹਾਂਜੀ ਮੋਹਨ ਲਾਲ ਜੀ, ਬਹੁਤ ਦੁੱਖ ਹੋਇਆ ਜੀ ਸੁਣ ਕੇ।
ਹਾਂਜੀ,
ਕਿਸ ਤਰ੍ਹਾਂ ਹੋਇਆ ਜੀ ਇਹ?
ਉਹ ਮੈਰਿਜ ਤੇ ਗਏ ਅਸੀਂ ਤਾਂ ਇੱਥੇ ਬੈਠੇ ਉੱਥੇ, ਕਹਿੰਦੇ ਮੇਰੇ ਹਾਰਟ ਵਿੱਚ ਹੈ ਥੋੜੀ ਜਿਹੀ ਮੈਂ ਇੱਦਾਂ ਹੋ ਰਿਹਾ, ਕਹਿੰਦਾ ਕੁਛ ਨਾ ਕੁਛ।
ਅੱਛਾ ਜੀ,
ਉੱਥੇ ਡਾਕਟਰ ਆ ਗਏ ਇੱਕ ਤਾਂ ਡਾਕਟਰ ਮੈਨੂੰ ਵਿਆਹ ਵਿੱਚ ਵੀ ਕਹੀ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਲਿਖੀ, ਕੀ ਗੱਲ ਆ? ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ,
ਕੱਲ ਜਿਹੜੀ ਗੱਲ ਕਹਿੰਦਾ ਡੈਡੀ ਡੀਜੇ ਬੰਦ ਕਰਾ ਦਿਓ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੇ ਕਿਹਾ ਭਾਈ ਬੰਦ ਕਰ ਦੇ ਥੋੜ੍ਹਾ ਟਾਈਮ। ਉਹ ਜਿੱਦਾਂ ਪਤਾ ਹੀ ਤੁਹਾਨੂੰ ਡੀਜੇ ਕਰਦੇ ਹੁੰਦੇ, ਥੋੜ੍ਹਾ ਸਮਾਂ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ। ਕਹਿੰਦੇ ਅਸੀਂ ਤਾਂ ਦੁੱਧ ਤੇ ਏਦਾਂ ਬੈਠੇ ਸੀ ਤੇ ਸਾਨੂੰ ਉੱਥੋਂ ਸੁਣਿਆ ਭੇਜਿਆ, ਕਹਿੰਦਾ ਡੈਡੀ, ਕਹਿੰਦੇ ਡੈਡੀ ਨੂੰ ਕਹੋ, ਕਹਿੰਦਾ ਬੰਦ ਕਰਾ ਲਓ।
ਹਾਂਜੀ।
ਮੈਂ ਕਿਹਾ ਬੰਦ ਵਾ, ਉਹ ਬੰਦ ਕਰਤਾ। ਉਹ ਧੰਨਵਾਦੀ ਆ ਕਿ ਫਿਰ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ ਜੀ?
ਬੰਦ ਕਰਤਾ, ਹੋ ਗਿਆ, ਸਾਰਾ ਕੁਛ ਹੋ ਗਿਆ।
ਅੱਛਾ ਜੀ,
ਜੈਮਾਲਾ ਹੋ ਰਹੀ ਸੀ ਉਦੋਂ।
ਅੱਛਾ ਜੀ।
ਮੈਨੂੰ ਕਹਿੰਦਾ ਡੈਡੀ ਅਹ ਜੈਮਾਲਾ ਤੇ ਇਕੱਠੇ ਆਇਓ ਤੁਸੀਂ। ਮੈਂ ਕੋਈ ਨੀ, ਮੈਂ ਕੀ ਕਰਨ ਦੇ ਜੈਮਾਲਾ ਤੁਸੀਂ ਕਰਾ ਲਓ, ਅਸੀਂ ਨਾਲੇ ਖੜੇ ਤੇ।
ਅਮਰ
ਤੇ ਪਹਿਲੋਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲੋਂ ਠੀਕ ਸੀਗਾ ਬਿਲਕੁਲ?
ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਅਹ ਕਹਿ ਸਕਦੇ ਹਾਂ ਐਂਟੀ ਡਾਈਜੈਸਟ ਵਗੈਰਾ ਇਹ ਇੱਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਅੱਛਾ ਜੀ। ਤੇ ਇਹ ਅਚਾਨਕ ਹੀ ਹੋ ਗਿਆ ਜੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਜੀ?
ਅਮਰੀਕਾ ਤੋਂ ਹੀ ਦੋ ਫਰਵਰੀ ਨੂੰ ਆਏ।
ਅੱਛਾ। ਤੇ ਬੇਟੀ ਜਿਹਦੇ ਨਾਲ ਮੈਰਿਜ ਸੀ ਉਹ ਕਿੱਥੋਂ?
ਬੇਟੀ ਉਹ ਉੱਥੇ ਹੀ ਆ ਜੀ, ਉਹ ਉਹ
ਬਹੁਤ ਦੁੱਖਦਾਈ ਭਾਣਾ ਹੈ ਜੀ। ਸਾਡਾ ਮੀਡੀਆ ਵੀ ਇਸ ਗੱਲ ਦੀ ਬੜਾ ਤੁਹਾਡਾ ਦੁੱਖ ਦਾ ਪ੍ਰਗਟਾਵਾ ਕਰਦਾ। ਸੰਸਕਾਰ ਰਸਮਾਂ ਜਿਹੜੀ ਕਹਿੰਦੇ ਉਹ ਕਰਨੀਆਂ ਪੈਣੀਆਂ, ਕਦੋਂ ਸੰਸਕਾਰ ਵਗੈਰਾ?
ਸੰਸਕਾਰ।
ਹਾਂਜੀ।